ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਸਵੇਰ ਦੀ ਰੋਟੀ ਬਣ ਗਈ ਆ ਤੇ ਚੁੱਲ੍ਹੇ ਮੂਹਰੇ ਬੈਠੇ ਆ, ਅੱਗ ਸੇਕ ਰਹੇ ਆ ਤੇ ਆ ਪ੍ਰਭ ਰੋਟੀ ਖਾ ਕੇ ਹਟਿਆ ਵਾ ਤੇ ਆਪਣਾ ਫੋਨ ਦੇਖਦਾ ਦੇਖਦਾ ਰੋਟੀ ਖਾਂਦਾ ਜੀ ਇਹ। ਤੇ ਆਲੂ ਵਾਲੇ ਪਰੌਂਠੇ ਖਾ ਕੇ ਹਟੇ ਆ ਤੇ ਲੋ ਜੀ, ਤੇ ਹੁਣ ਆਪਾਂ ਬਸ ਨਿਕਲ ਜਾਣਾ ਕੰਮ ਤੇ। ਲੋ ਜੀ, ਆਪਾਂ ਸਵੇਰੇ ਸਵੇਰੇ ਨਿਕਲ ਚੱਲੇ ਕੰਮ ਤੇ, ਤੇ ਠੰਡ ਬਹੁਤ ਜ਼ਿਆਦੇ ਆ ਤੇ ਧੁੰਦ ਪਈ ਹੋਈ ਆ ਤੇ ਹੌਲੀ ਹੌਲੀ ਆਪਾਂ ਚੱਲਦੇ ਆ। ਤੇ ਇਹ ਹੈਗਾ ਚਮਕੌਰ ਸਾਹਿਬ ਵਾਲਾ ਰੋਡ। ਮੈਂ ਇੱਧਰ ਗਿਆ ਸੀ, ਥੋੜ੍ਹਾ ਕੰਮ ਸੀਗਾ ਤੇ ਅੱਜ ਕੰਮ ਤੋਂ ਥੋੜ੍ਹਾ ਜਲਦੀ ਆ ਗਿਆ ਸੀ ਤੇ ਅੱਜ ਬਾਈਕ ਦੂਜੀ ਲੈ ਕੇ ਆਇਆ, ਪੁਰਾਣੀ, ਇਹਦਾ ਕੰਮ ਕਰਵਾਉਣਾ ਸੀ ਥੋੜ੍ਹਾ ਜਿਹਾ। ਜਿਹੜੀ ਕੰਪਨੀ ਵਾਲੀ ਬਾਈਕ ਆ, ਮੈਂ ਉੱਥੇ ਖੜ੍ਹੀ ਕਰ ਆਇਆ ਸੀ ਤੇ ਬਸ ਇਹ ਬਾਈਕ ਲੈ ਚੱਲੇ ਹਾਂ ਤੇ ਘਰ ਨੂੰ ਜਾ ਰਹੇ ਹਾਂ ਵਾਪਸ। ਤੇ ਘਰੇ ਆ ਗਏ ਸੀ, ਸ਼ਾਮ ਦਾ ਟਾਈਮ ਸੀ, ਹੀਟਰ ਮੂਹਰੇ ਬੈਠਾ ਤੇ ਪਾਣੀ ਪੀ ਰਿਹਾ ਵਾਂ। ਤੇ ਅਗਲੇ ਦਿਨ ਦੀ ਫਿਰ ਦੀ ਹੈ ਜੀ ਇਹ, ਫਿਰ ਰੋਟੀ ਪਾਣੀ ਆਪਣਾ ਬਣ ਰਿਹਾ, ਚੁੱਲ੍ਹੇ ਮੂਹਰੇ ਬੈਠੇ ਆ ਤੇ ਪ੍ਰਭ ਲੱਗਾ ਆਪਣੇ ਫੋਨ ਦੇ ਵਿੱਚ ਤੇ ਫੋਨ ਚਲਾ ਰਿਹਾ। ਤੇ ਹੁਣ ਆਪਾਂ ਬਸ ਨਿਕਲ ਜਾਣਾ ਪਲਾਂਟ ਤੇ। ਤੇ ਪਲਾਂਟ ਤੇ ਮੈਂ ਆ ਗਿਆ ਸੀਗਾ ਤੇ ਥੋੜ੍ਹਾ ਜਿਹਾ ਕੰਮ ਸੀਗਾ, ਕਰਕੇ ਆਪਾਂ ਨਿਕਲ ਜਾਣਾ ਵਾ। ਇਹ ਜਿੰਦਰ ਵੀਰ ਆਪਣਾ ਕੰਮ ਕਰ ਰਿਹਾ ਹੈਗਾ ਬੈਠਾ ਪਲਾਂਟ ਤੇ। ਤੇ ਇੱਥੋਂ ਆਪਾਂ ਜਾਣਾ, ਦੋ ਕੁ ਸਾਈਟਾਂ ਦੇਖਣੀਆਂ ਹੈਗੀਆਂ, ਤੁਹਾਨੂੰ ਦਿਖਾਉਂਦੇ ਹਾਂ। ਤੇ ਲੋ ਜੀ, ਆਪਾਂ ਆ ਗਏ ਸੀ ਇਹ ਸਾਈਟ ਤੇ, ਰੋਪੜ ਦੇ ਕੋਲੇ ਸਾਈਟ ਆ ਤੇ ਦੇਖ ਕੇ ਬਸ ਆਪਾਂ ਨਿਕਲ ਰਹੇ ਹਾਂ। ਛੋਟੀ ਜਿਹੀ ਸਾਈਟ ਹੈ, ਜ਼ਿਆਦਾ ਵੱਡੀ ਨਹੀਂ ਹੈ ਤੇ ਬਸ ਇੱਥੇ ਕੰਮ ਦੋ ਚਾਰ ਦਿਨਾਂ ਤੱਕ ਆਪਾਂ ਕਰਨਾ ਹੈਗਾ ਜੀ। ਉਹ ਤੋਂ ਬਾਅਦ ਇੱਕ ਹੋਰ ਸਾਈਟ ਸੀ ਅੱਗੇ ਰੋਪੜ ਬਾਈਪਾਸ ਤੇ, ਇਹ ਦੇਖ ਕੇ ਮੈਂ ਫਿਰ ਨਿਕਲ ਜਾਣਾ ਸੀ। ਤੇ ਇੱਥੋਂ ਕੋਲ ਆਈ ਹੋਈ ਸੀ ਤੇ ਬਸ ਇਹ ਵੀ ਦੇਖ ਕੇ ਨਿਕਲ ਰਿਹਾ ਮੈਂ। ਸਾਈਟ ਬਸ ਰੈਡੀ ਆ, ਹਫ਼ਤੇ ਤੱਕ ਪਾਣੀ ਆ। ਠੀਕ ਆ ਜੀ, ਮਿਲਦੇ ਆ ਨੈਕਸਟ ਵਲੌਗ 'ਚ।